ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਅੱਜ ਤੁਹਾਨੂੰ ਦਿਖਾਵਾਂਗੇ ਜੀ ਮੰਡੀ ਦੇ ਵਿੱਚ ਤੂੜੀ ਵਾਲੇ ਰੀਪਰ, ਤੂੜੀ ਬਣਾਉਣ ਵਾਲੇ। ਤੇ ਅੱਜ ਤਰੀਕ ਹੈਗੀ ਆ ਜੀ 16, ਦੂਜਾ ਮਹੀਨਾ 2026 ਹੈ ਜੀ। ਆਪਣਾ YouTube channel ਹੈ ਜੀ Farmer King 911। ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਲਾਜ਼ਮੀ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਇਹ ਮੰਡੀ ਬਾਈ ਜੀ ਹਰ ਸੋਮਵਾਰ ਨੂੰ ਲੱਗਦੀ ਹੈ ਜੀ ਸਬਜ਼ੀ ਮੰਡੀ ਦੇ ਕੋਲੇ। ਤੇ ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ ਜੀ। ਟਰੈਕਟਰ ਮੰਡੀ ਬਰਨਾਲਾ। ਆ ਜਾਓ ਮਿੱਤਰੋ, ਦਿਖਾਈਏ ਤੁਹਾਨੂੰ ਤੂੜੀ ਵਾਲੀਆਂ ਮਸ਼ੀਨਾਂ ਹੀ ਮਸ਼ੀਨਾਂ ਬਾਈ ਜੀ। ਆ ਜਾਓ ਬਾਈ ਜੀ। ਮਿੱਤਰੋ, ਅੱਜ ਤੁਹਾਨੂੰ ਦਿਖਾਉਣੇ ਆ ਜੀ ਤੂੜੀ ਵਾਲੀਆਂ ਮਸ਼ੀਨਾਂ। ਟਰੈਕਟਰ ਮੰਡੀ ਬਰਨਾਲਾ ਜੀ, ਦਸ਼ਮੇਸ਼ ਵਾਲਿਆਂ ਦੀ ਮਸ਼ੀਨ ਹੈ ਜੀ। ਦੇਖ ਸਕਦੇ ਹੋ ਜੀ, ਤੂੜੀ ਵਾਲੀ ਮਸ਼ੀਨ ਦਸ਼ਮੇਸ਼ ਵਾਲਿਆਂ ਦੀ। ਚੈੱਕ ਕਰੋ ਜੀ ਮਸ਼ੀਨ ਪਹਿਲਾਂ ਸਾਰੀ, ਸਾਰੀ ਮਸ਼ੀਨ ਚੈੱਕ ਕਰੋ ਜੀ। ਟਾਇਰ ਟੂਰ ਵਧੀਆ ਪਏ ਆ, ਦੇਖ ਸਕਦੇ ਹੋ ਜੀ। 517 ਮਾਡਲ ਹੈ ਇਹ। ਦੇਖੋ ਬਾਈ, ਬੈਲਟਾਂ ਬੋਲਟਾਂ ਵਧੀਆ ਪਈਆਂ ਨੇ ਮਸ਼ੀਨ ਦੀਆਂ ਤੇ ਕਟਰ ਵਧੀਆ ਪਿਆ ਜੀ, ਕਟਰ ਵਧੀਆ ਪਿਆ, ਮੂਹਰਲੀ ਹੁੱਕ ਵਧੀਆ ਪਈ ਹੈ ਜੀ। ਮਸ਼ੀਨ ਸੋਹਣੀ ਹੈ ਜੀ, ਦੇਖ ਸਕਦੇ ਹੋ ਜੀ। 14 ਮਾਡਲ ਹੈ, 1,10,000 ਰੁਪਏ ਰੇਟ ਹੈ ਜੀ। 1,10,000 ਰੁਪਏ ਰੇਟ ਹੈ ਜੀ। 14 ਮਾਡਲ ਹੈ ਜੀ, ਮਸ਼ੀਨ ਸੋਹਣੀ ਹੈ ਜੀ, ਦੇਖ ਸਕਦੇ ਹੋ ਜੀ। ਦਸ਼ਮੇਸ਼ ਵਾਲਿਆਂ ਦੀ 517, ਦਸ਼ਮੇਸ਼ 517 ਜੀ। ਲਓ ਵੀ ਕਿੱਧਰ ਹੋਰ ਆ ਗਈ ਜਗਜੀਤ ਵਾਲਿਆਂ ਦੀ। ਇਹ ਵੀ ਮਸ਼ੀਨ ਬਹੁਤ ਵਧੀਆ ਜੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਬਾਈ ਜੀ, ਮਸ਼ੀਨ ਬਹੁਤ ਹੀ ਵਧੀਆ ਜੀ। 1 ਲੱਖ ਰੁਪਈਆ ਰੇਟ ਹੈ ਜੀ, 12 ਮਾਡਲ ਹੈ, ਦੇਖ ਸਕਦੇ ਹੋ ਜੀ। ਮਸ਼ੀਨ ਵਧੀਆ ਜੀ ਜਗਜੀਤ ਵਾਲਿਆਂ ਦੀ। ਲਓ ਜੀ ਮਿੱਤਰੋ, ਲਓ ਜੀ ਮਿੱਤਰੋ, ਮਸ਼ੀਨ ਬਹੁਤ ਸੋਹਣੀ ਹੈ ਜੀ ਜਗਜੀਤ ਵਾਲਿਆਂ ਦੀ। ਦੇਖੋ ਜੀ, ਕਟਰ ਕੁਟਰ ਵਧੀਆ ਪਿਆ, ਟਾਇਰ ਵਧੀਆ ਪਿਆ ਜੀ। ਦੇਖੋ ਭਾਈ, ਮਸ਼ੀਨ ਕਰੋ ਚੈੱਕ ਕਿਵੇਂ ਲੱਗਦੀ ਹੈ ਜੀ। ਬਰਨਾਲਾ ਮੰਡੀ ਦੇ ਵਿੱਚ ਹੈ ਜਗਜੀਤ ਵਾਲਿਆਂ ਦੀ ਤੂੜੀ ਵਾਲਾ ਰੀਪਰ, ਦੇਖ ਸਕਦੇ ਹੋ। ਜਿਹਨੇ ਖਰੀਦਣੀ ਹੈ ਜੀ, ਬਰਨਾਲੇ ਦੀ ਮੰਡੀ 'ਚ ਪਹੁੰਚੋ, ਵਧੀਆ ਮਸ਼ੀਨ ਹੈ ਜੀ। ਦੇਖ ਸਕਦੇ ਹੋ, ਚਾਰ ਚੁਫੇਰਾ ਤੁਹਾਨੂੰ ਦਿਖਾਤਾ ਜੀ। ਕਟਰ ਵਧੀਆ ਪਿਆ, ਵਿੱਚੋਂ ਮਸ਼ੀਨ ਵਧੀਆ ਪਈ ਹੈ। ਲਓ ਜੀ ਮਿੱਤਰੋ, ਰੇਟ ਆ ਇਹਦਾ ਜੀ ਲੱਖ ਰੁਪਈਆ। ਤੂੜੀ ਵਾਲੀ ਮਸ਼ੀਨ ਦੇਖ ਸਕਦੇ ਹੋ, ਬਹੁਤ ਵਧੀਆ ਜੀ। ਕੇਸ ਗਰੁੱਪ ਵਾਲਿਆਂ ਦੀ ਮਸ਼ੀਨ ਹੈ ਇਹ। ਮਸ਼ੀਨ ਸੋਹਣੀ ਹੈ ਜੀ, ਦੇਖ ਸਕਦੇ ਹੋ, ਬਿਲਕੁਲ ਨਵੇਂ ਵਰਗੀ ਪਈ ਹੈ। ਰੰਗ ਰੁੰਗ ਵਧੀਆ ਪਿਆ, ਟੂਟੀਆ ਵਧੀਆ ਪਿਆ, ਟਾਇਰ ਦੇਖ ਸਕਦੇ ਹੋ, ਰੰਗ ਰੁੰਗ ਵਧੀਆ, ਬੈਲਟਾਂ ਵਧੀਆ ਪਈਆਂ ਜੀ, ਕਟਰ ਵਧੀਆ ਪਿਆ ਮਸ਼ੀਨ ਦਾ, ਦੇਖ ਸਕਦੇ ਹੋ। KS 756 DB, ਦੇਖ ਸਕਦੇ ਹੋ ਜੀ, ਮਸ਼ੀਨ ਵਧੀਆ ਹੈ। ਜੇ ਕਿਸੇ ਨੇ ਖਰੀਦਣੀ ਹੈ ਜੀ, ਬਰਨਾਲਾ ਮੰਡੀ ਦੇ ਵਿੱਚ ਹੈ। 2020 ਮਾਡਲ ਦੱਸਦੇ ਆ ਬਈ, 1,72,000 ਰੁਪਏ ਰੇਟ ਹੈ ਮਸ਼ੀਨ ਦਾ, 1,72,000 ਰੁਪਏ ਰੇਟ ਹੈ। ਦੇਖੋ ਜੀ, ਮਸ਼ੀਨ ਦੇਖੋ, ਬਿਲਕੁਲ ਵਧੀਆ ਜੀ, ਕ੍ਰੋਸ ਕਰੂਸ ਵਧੀਆ ਪਿਆ ਮਸ਼ੀਨ ਦਾ। ਦੇਖੋ ਬਈ ਟਰੈਕਟਰ, ਹੁੱਕ ਅੱਕ ਬਹੁਤ ਸੋਹਣੀ ਪਈ ਹੈ ਜੀ।
ਲਓ ਵੀ, ਇੱਕ ਹੋਰ ਆ ਗਿਆ ਇਹਦਾ ਤੂੜੀ ਵਾਲਾ ਰੀਪਰ। ਮਿਸਤਰੀ ਨਿਰੰਜਨ ਰਾਮ ਦੀ ਬਣੀ ਵੀ ਹੈ ਇਹ ਮਸ਼ੀਨ। ਵਿਸ਼ਵਕਰਮਾ 349 ਦੇਖ ਸਕਦੇ ਹੋ। ਕਟਰ ਕੁਟਰ ਵਧੀਆ ਹੈ। ਦੇਖੋ ਜੀ, ਹੁੱਕ ਵਧੀਆ ਪਈ ਹੈ। ਜੋ ਵੀ ਤੂੜੀ ਵਾਲਾ ਦੂਜਾ ਤੂਤੂ ਜਿਹਾ ਵਧੀਆ ਪਿਆ, ਕਟਰ ਸੋਹਣਾ ਪਿਆ ਇਹਦਾ ਜੀ, ਦੇਖ ਸਕਦੇ ਹੋ। ਬਿਲਕੁਲ ਵਧੀਆ ਮਸ਼ੀਨ ਹੈ ਜੀ, ਬਰਨਾਲਾ ਮੰਡੀ ਦੇ ਵਿੱਚ ਖੜੀ ਹੈ, ਦੇਖ ਸਕਦੇ ਹੋ ਜੀ। ਮਸ਼ੀਨ ਬਹੁਤ ਹੀ ਵਧੀਆ ਜੀ। ਲਓ ਜੀ ਮਿੱਤਰੋ, ਵਿਸ਼ਵਕਰਮਾ ਵਾਲਿਆਂ ਦੀ ਇਹ ਐਗਰੋ ਐਨਡੀ ਵਿਸ਼ਵਕਰਮਾ ਵਾਲਿਆਂ ਦੀ ਮਸ਼ੀਨ ਹੈ ਜੀ ਇਹ, ਤੁਸੀਂ ਦੇਖ ਸਕਦੇ ਹੋ ਜੀ। ਵਧੀਆ ਮਸ਼ੀਨ ਹੈ ਜੀ, ਬੈਲਟਾਂ ਬੁਲਟਾਂ ਸਭ ਕੁਝ ਵਧੀਆ ਹੈ, ਕੋਕਾ ਪੀਸ ਹੈ ਜੀ। ਜੇ ਕਿਸੇ ਨੇ ਖਰੀਦਣੀ ਹੈ ਤਾਂ ਖਰੀਦ ਸਕਦੇ ਹੋ ਜੀ, ਬਰਨਾਲਾ ਮੰਡੀ ਦੇ ਵਿੱਚ ਹੈ ਜੀ। ਲਓ ਵੀ ਮਿੱਤਰੋ, ਇਹਦਾ ਰੇਟ 16 ਮਾਡਲ ਹੈ ਜੀ, 1,33,000 ਰੁਪਏ ਰੇਟ ਹੈ। 16 ਮਾਡਲ ਹੈ, 1,33,000 ਰੁਪਏ ਰੇਟ ਹੈ ਜੀ। ਬਾਈ ਦਾ ਮਸ਼ੀਨ ਕਿਹੜਾ ਪਿੰਡ ਹੈ ਬਾਈ?
ਲਹਿਰਾ ਧੂਰਕੋਟ ਹੈ ਜੀ।
ਧੂਰਕੋਟ। ਨੰਬਰ ਕਿੰਨਾ ਬਾਈ?
9814616290।
ਕਿੰਨੇ ਮਸ਼ੀਨਾਂ ਲਿਆਂਦੇ ਨੇ?
ਦੋ ਹੀ ਲਿਆਂਦੀਆਂ।
ਦੋ ਹੀ ਲਿਆਂਦੇ ਨੇ। ਲਓ, ਬਾਈ ਨਾਲ ਸੰਪਰਕ ਕਰਿਓ ਜੀ। ਆਹ ਸੀ ਬਾਈ, ਧੂਰਕੋਟ ਪਿੰਡ ਹੈ ਜਿਹੜਾ ਆਪਣਾ ਰੂੜੀਕੇ ਕੋਲੇ ਬਾਈ?
ਨਹੀਂ ਨਹੀਂ, ਰਾਮਪੁਰੇ ਦੇ ਨਾਲ।
ਰਾਮਪੁਰੇ ਦੇ ਨਾਲ ਧੂਰਕੋਟ ਪਿੰਡ ਆ ਬਾਈ ਦਾ ਜੀ। ਦੋ ਮਸ਼ੀਨਾਂ ਲਿਆਂਦੀਆਂ ਨੇ ਜੀ। ਪਰ ਇੱਕ ਹੋਰ ਆ ਗਈ ਜਗਜੀਤ ਵਾਲਿਆਂ ਦੀ ਮਸ਼ੀਨ, ਤੂੜੀ ਵਾਲਾ ਰੀਪਰ ਜੀ, ਮਸ਼ੀਨ ਵੀ ਕਹਿੰਦੇ ਨੇ ਆਪਾਂ। 2020 ਮਾਡਲ ਹੈ ਜੀ ਇਹ, ਉੱਤੇ ਲਿਖਿਆ ਹੋਇਆ, ਤੁਹਾਨੂੰ ਦਿਖਾ ਦਿੰਦੇ ਆ ਜੀ, ਦੇਖ ਸਕਦੇ ਹੋ। 2020 ਮਾਡਲ ਹੈ, ਮਸ਼ੀਨ ਵਧੀਆ ਜੀ, ਦੇਖ ਸਕਦੇ ਹੋ। ਤੇ ਰੀਪਰ ਰੂਪਰ ਪੂਰੇ ਘੈਂਟ ਆਇਆ ਪਿਆ ਜੀ ਮੰਡੀ ਚ ਅੱਜ। ਤੇ ਜਗਜੀਤ ਵਾਲਿਆਂ ਦਾ ਜੀ ਇਹ ਕਟਰ ਕੁਟਰ ਵਧੀਆ ਪਿਆ, ਬੈਲਟਾਂ ਬੁਲਟਾਂ ਸੋਹਣੀਆਂ ਨੇ ਜੀ, ਦੇਖ ਸਕਦੇ ਹੋ, ਵਧੀਆ ਪਈਆਂ ਨੇ। ਤੇਲ ਤੂਲ ਲਾਇਆ ਪਿਆ ਮਸ਼ੀਨ ਨੂੰ, ਤੁਸੀਂ ਦੇਖ ਸਕਦੇ ਹੋ ਜੀ। 170 ਰੇਟ ਹੈ ਜੀ, ਮਾਡਲ 2020 ਲਿਖਿਆ ਹੋਇਆ ਜੀ। 170 ਰੇਟ ਹੈ, ਮਾਡਲ 2020 ਲਿਖਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਮਸ਼ੀਨ ਵਧੀਆ ਮਸ਼ੀਨ ਹੈ ਜੀ ਤੂੜੀ ਵਾਲੀ। ਜੇ ਕਿਸੇ ਨੇ ਲੈਣੀ ਹੈ ਜੀ, ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਖੜੀ ਹੈ ਜੀ। ਇੱਧਰ ਮਸ਼ੀਨ ਦੇਖ ਸਕਦੇ ਹੋ, 756 KSA 700 756 DB ਦੇਖ ਸਕਦੇ ਹੋ ਜੀ। ਇਹ ਮਸ਼ੀਨ ਹੋਰ ਤਰ੍ਹਾਂ ਦੀ ਹੈ। ਇਹ ਮਸ਼ੀਨ ਬਾਈ ਨਵੀਂ ਆ, ਨਵੇਂ ਵਰਗੀ ਪਈ ਆ, ਦੇਖ ਸਕਦੇ ਹੋ। ਪਹਿਲਾਂ ਮਸ਼ੀਨ ਦੇਖੋ ਸਾਰੀ, ਟਾਇਰ ਟੂਰ ਦੇਖੋ ਮਸ਼ੀਨ ਦੇ। ਲਓ ਜੀ ਮਿੱਤਰੋ, KS group, ਕਿਆ ਬਾਤ ਹੈ ਜੀ, KS group. ਦੇਖੋ ਜੀ ਮਸ਼ੀਨ ਸਾਰੀ। ਲਓ ਜੀ ਮਿੱਤਰੋ, ਮਾਰਕੇ ਮੁਰਕੇ ਜੋ ਮਜਕਰੂ ਪਏ ਆ, ਦੇਖ ਸਕਦੇ ਹੋ। ਟਾਇਰ ਵਧੀਆ ਪਏ ਆ ਮਸ਼ੀਨ ਦੇ। KS group ਤੂੜੀ ਵਾਲਾ ਰੀਪਰ, ਰੇਟ 195 ਜੀ, ਮਾਡਲ 21 ਹੈ। ਰੇਟ 195, ਮਾਡਲ 21 ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਜੀ। ਆ ਗਈ ਤੂੜੀ ਵਾਲੀ ਮਸ਼ੀਨ, ਦੇਖ ਸਕਦੇ ਹੋ। ਇਹ ਹੈਗੀ ਆ ਕ੍ਰਾਂਤੀ ਵਾਲਿਆਂ ਦੇ ਜੀ, KS group, ਉੱਤੇ ਕ੍ਰਾਂਤੀ ਲਿਖਿਆ ਹੋਇਆ ਜੀ। ਤਾਂ ਦੇਖ ਸਕਦੇ ਹੋ ਜੀ, ਮਸ਼ੀਨ ਵਧੀਆ ਹੈ, ਕਟਰ ਕੁਟਰ ਵਧੀਆ ਪਏ ਇਹਦਾ ਵੀ। ਦੇਖ ਸਕਦੇ ਹੋ, ਹੁੱਕ ਹੱਕ ਦੇਖ ਸਕਦੇ ਹੋ ਜੀ, ਕ੍ਰੋਸ ਦੇਖੋ ਜੀ, ਵਧੀਆ ਮਸ਼ੀਨ ਹੈ ਜੀ। 19 ਮਾਡਲ ਹੈ, 167 ਰੇਟ ਕਰਦੇ ਆ। ਲਓ ਬਈ, ਵਧੀਆ ਮਸ਼ੀਨ ਹੈ ਜੀ, ਟਾਇਰ ਚੰਗੇ ਪਏ ਆ, ਬੈਲਟਾਂ ਬੁਲਟਾਂ ਵਧੀਆ ਸੋਹਣੀਆਂ ਨਵੀਆਂ ਪਈਆਂ ਜੀ। KS ਵਾਲਿਆਂ ਦੀ ਹੈ ਜੀ ਇਹ ਮਸ਼ੀਨ, ਬਹੁਤ ਸੋਹਣੀ ਮਸ਼ੀਨ ਹੈ ਜੀ। ਦੇਖ ਸਕਦੇ ਹੋ ਜੀ, KS group ਵਾਲਿਆਂ ਦੀ ਤੂੜੀ ਵਾਲੀ ਮਸ਼ੀਨ ਜੀ। ਦੇਖੋ ਬਾਈ, ਵੀਡੀਓ ਸ਼ੇਅਰ ਕਰਿਓ, ਲਾਈਕ ਕਰਿਓ ਬਾਈ। ਟਰੈਕਟਰ ਮੰਡੀ ਬਰਨਾਲਾ, YouTube channel ਆਪਣਾ Farmer King 911, phone number 78885 38188 ਹੈ ਜੀ ਆਪਣਾ। ਹੋਰ ਆ ਗਈ ਤੂੜੀ ਵਾਲੀ ਮਸ਼ੀਨ ਇੱਧਰ, KS group ਵਾਲਿਆਂ ਦੀ ਇਹ ਹੈ ਜੀ। ਦੇਖ ਸਕਦੇ ਹੋ ਵੀਡੀਓ, ਦੇਖੋ ਜੀ ਮਸ਼ੀਨ, ਦੇਖੋ ਜੀ ਤੁਸੀਂ, ਬੈਲਟਾਂ ਬੁਲਟਾਂ ਵਧੀਆ ਨੇ ਜੀ, ਨਵਿਆਂ ਵਾਂਗੂ ਪਈਆਂ ਨੇ ਬੈਲਟਾਂ। ਦੇਖੋ ਜੀ ਮਸ਼ੀਨ, ਗਰਾਰੀਆਂ ਗਰੂਰੀਆਂ ਚਾਈਨਾ ਚੂਨਾ ਚੰਗੀਆਂ ਮਸ਼ੀਨ ਦੀਆਂ। ਦੇਖੋ ਜੀ, KS 756 DB, 756 DB KS 21 model, 185 rate ਹੈ ਜੀ। 21 ਮਾਡਲ, 185 ਰੇਟ ਹੈ ਜੀ। ਤੂੜੀ ਵਾਲੀ ਮਸ਼ੀਨ ਦੇਖ ਸਕਦੇ ਹੋ ਜੀ, ਬਹੁਤ ਵਧੀਆ ਜੀ ਇਹ ਵੀ। ਇੱਕ ਹੋਰ ਆ ਗਈ ਜੀ ਇੱਧਰ KS ਵਾਲਿਆਂ ਦੀ, KSA ਵਾਲਿਆਂ ਦੀ 5 756। ਇਹ ਵੀ ਮਸ਼ੀਨ ਵਧੀਆ ਜੀ, ਬਿਲਕੁਲ ਨਵੇਂ ਵਰਗੀ ਪਈ ਹੈ ਜੀ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਦੇਖ ਸਕਦੇ ਹੋ ਜੀ, ਘੱਟ ਚੱਲੀ ਵੀ ਹੈ ਮਸ਼ੀਨ। ਦੇਖੋ ਜੀ, ਟਾਇਰ ਟੂਰ ਚੰਗੇ ਆ ਜੀ, ਨਵੇਂ ਆ ਬਿਲਕੁਲ KS ਵਾਲਿਆਂ ਦੀ। ਇਹ ਰੇਟ ਤੁਹਾਨੂੰ ਦੱਸ ਦਿੰਦੇ ਆ ਜੀ, ਇਹ ਰੇਟ ਤੁਹਾਨੂੰ ਦੱਸਦੇ ਆ ਜੀ। ਇਹ ਲਿਖਿਆ ਹੋਇਆ ਮਾਡਲ 25 ਹੈ ਜੀ, 2,98,000 ਰੇਟ ਹੈ ਜੀ। ਮਾਡਲ 25 ਹੈ, ਮਾਡਲ 25 ਹੈ ਜੀ। ਮਸ਼ੀਨ ਸੋਹਣੀ ਹੈ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਉਹ ਦੇਖੋ ਬੈਲਟਾਂ ਦੇਖੋ ਮਸ਼ੀਨ ਦੀਆਂ। ਲਓ ਬਾਈ, ਮਗਰਲਾ ਹਿੱਸਾ ਦੇਖੋ ਮਸ਼ੀਨ ਦਾ, ਬਹੁਤ ਹੀ ਵਧੀਆ ਜੀ, ਸੁੰਦਰ ਹੈ, ਨਵੀਂ ਹੈ ਜੀ, 25 ਮਾਡਲ ਦੇਖ ਸਕਦੇ ਹੋ। ਲਓ ਇਧਰੋਂ ਵੀ ਦੇਖੋ, ਟਾਇਰ ਟੂਰ ਚੰਗੇ ਹੈ ਜੀ। ਬਰਨਾਲਾ ਮੰਡੀ ਹੈ ਜੀ। 1,85,000 ਹੈ ਜੀ, 21 ਮਾਡਲ ਲਿਖਿਆ ਹੋਇਆ, 21 ਮਾਡਲ, 185 ਰੇਟ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਜੀ ਦੱਬ ਕੇ। ਪੂਰਾ ਜੀ ਦੇਖ ਸਕਦੇ ਹੋ, ਹੈਗੀ ਹੈ ਕਿ ਮਸ਼ੀਨ, ਇਹ ਹੈਗੀ ਹੈ ਮਸ਼ੀਨ ਜੀ CHAAN ਵੀ ਚੈਨ ਵੀ। ਦੇਖ ਸਕਦੇ ਹੋ ਜੀ, ਮਸ਼ੀਨ ਹੋਰ ਹੀ ਕੰਪਨੀ ਦੀ ਹੈ। ਦੇ 2018 ਮਾਡਲ ਹੈ, ਮਸ਼ੀਨ ਵਧੀਆ ਜੀ, ਤੂੜੀ ਵਾਲੀ, ਤੇਲ ਤੂਲ ਪੂਰਾ ਐਨ ਵਧੀਆ ਲਾਇਆ। 18 ਮਾਡਲ ਹੈ, 180 ਰੇਟ ਹੈ ਜੀ। 18 ਮਾਡਲ, 180 ਰੇਟ ਹੈ ਜੀ। ਬੈਲਟਾਂ ਬੁਲਟਾਂ ਸੋਹਣੀਆਂ ਨੇ ਜੀ। ਇੱਕ ਆਹ ਆ ਗਈ ਬਾਈ, ਰਾਏਕੋਟ ਵਾਲਿਆਂ ਦੀ ਬਣੀ ਵੀ ਹੈ ਮਸ਼ੀਨ ਇਹ, ਦੀਪ ਧੰਜਲ, ਦੇਖ ਸਕਦੇ ਹੋ ਜੀ, ਦੀਪ ਧੰਜਲ ਲੋ ਵੀ ਰਾਏਕੋਟ। ਦੇਖ ਸਕਦੇ ਹੋ ਜੀ, 17 ਮਾਡਲ, 1,35,000 ਰੁਪਈਆ ਰੇਟ ਹੈ ਜੀ ਦੋਹੇ ਮਸ਼ੀਨਾਂ ਦਾ ਤੇ ਇੱਕ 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 ਮਸ਼ੀਨ ਦਾ। ਆਹ 17 ਮਾਡਲ 135 ਦੀ ਹੈ ਜੀ। ਤੇ ਮਿੱਤਰੋ, ਆਹ ਮਸ਼ੀਨ ਵੀ ਤੁਹਾਨੂੰ ਦੱਸ ਦਿੰਦੇ ਆ ਜੀ, ਇਹ 18 ਮਾਡਲ 180 ਦੀ ਹੈ। ਕਰ ਦਿਓ ਵੀਡੀਓ ਸ਼ੇਅਰ ਜੀ। ਹੋਰ ਤੂੜੀ ਵਾਲੀ ਮਸ਼ੀਨ ਲੈ ਕੇ ਆਇਆ, ਦੇਖ ਸਕਦੇ ਹੋ, ਇਹ ਵੀ ਬਹੁਤ ਵਧੀਆ ਮਸ਼ੀਨ ਹੈ ਜੀ। ਇਹ ਹੈਗੇ ਆ ਜੀ ਰਜਿੰਦਰਾ, ਦੇਖ ਸਕਦੇ ਹੋ ਜੀ ਮਸ਼ੀਨ ਰਜਿੰਦਰਾ ਸੰਗਰੂਰ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ। ਦੇਖੋ ਜੀ ਤੂੜੀ ਵਾਲਾ ਰੀਪਰ ਕਿਵੇਂ ਲੱਗਦਾ ਤੁਹਾਨੂੰ ਜੀ? ਦੇਖੋ ਜੀ, ਬਹੁਤ ਵਧੀਆ ਰੀਪਰ ਹੈ ਜੀ ਤੇ ਹੁੱਕ ਵਧੀਆ ਹੈ, ਕਟਰ ਵਧੀਆ ਲੱਗਿਆ ਪਿਆ, ਚਾਈਨਾ ਚੂਨਾ ਵਧੀਆ। 17 ਮਾਡਲ, 1,60,000 ਰੇਟ ਆ ਜੀ। 17 ਮਾਡਲ, 1,60,000 ਰੁਪਏ ਰੇਟ ਆ। ਟਾਇਰ ਟੂਰ ਦੇਖ ਸਕਦੇ ਹੋ ਜੀ ਤੇ ਬਹੁਤ ਵਧੀਆ ਤੂੜੀ ਵਾਲੀ ਮਸ਼ੀਨ ਹੈ ਜੀ, ਦੇਖ ਸਕਦੇ ਹੋ ਜੀ। ਕਰ ਦਿਓ ਵੀਡੀਓ ਸ਼ੇਅਰ ਵੀ ਦੱਬ ਕੇ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਦਿਓ। ਤੇ ਟਰੈਕਟਰ ਮੰਡੀ ਬਰਨਾਲਾ ਜੀ, YouTube channel farmer king 911। ਫੇਰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਮਿੱਤਰੋ, ਤੁਹਾਨੂੰ ਤੂੜੀ ਵਾਲੀਆਂ ਮਸ਼ੀਨਾਂ ਕਿਵੇਂ ਲੱਗੀਆਂ? ਜੇ ਵਧੀਆ ਲੱਗੀਆਂ ਤਾਂ ਖਰੀਦ ਲਓ ਬਾਈ ਜੀ ਆ ਕੇ ਬਰਨਾਲੇ ਦੀ ਮੰਡੀ ਦੇ ਵਿੱਚ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਓਨਾ ਚਿਰ ਦਿਓ ਆਗਿਆ, ਧੰਨਵਾਦ। ਓਕੇ ਬਾਈ, ਸਤਿ ਸ੍ਰੀ ਅਕਾਲ। ਆਪਣਾ ਫੋਨ ਨੰਬਰ ਆ ਜੀ 78885 38188 ਤੇ ਕਾਲ ਕਰਕੇ ਵੀਡੀਓ ਬਣਵਾਇਓ ਜੀ।